ਮੈਂ ਤੇ ਸਾਈਂ ਦਾਸ ਦੋਨੇ ਇਕੱਠੇ ਹੀ ਕੰਮ ਸਿੱਖਣ ਲੱਗੇ ਸੀਗੇ। ਉਹ ਡਾਕਟਰ ਕਸ਼ਮੀਰੀ ਦੇ ਸਿੱਖਦਾ ਸੀ, ਮੈਂ ਡਾਕਟਰ ਰਾਏ ਦੇ ਸਿੱਖਦਾ, ਜਿਹਨੂੰ ਬੰਗਾਲੀ ਡਾਕਟਰ ਕਹਿੰਦੇ ਸੀਗੇ। ਇਕੱਠੇ ਹੀ ਅਸੀਂ ਇੱਥੋਂ ਗੱਡੀ ਚੜ੍ਹਦੇ, ਇਕੱਠੇ ਹੀ ਉੱਥੋਂ ਆਉਂਦੇ। ਮੈਨੂੰ ਲੱਗਦਾ ਵੀ 2-4 ਮਹੀਨਿਆਂ ਦੇ ਵਿੱਥ ਨਾਲ ਅਸੀਂ ਕੰਮ ਸਿੱਖਣ ਲੱਗੇ ਸੀ। 2-4 ਮਹੀਨਿਆਂ ਦੇ ਵਿੱਥ ਨਾਲ ਹੀ ਅਸੀਂ ਆਪਣੀਆਂ ਦੁਕਾਨਾਂ ਖੋਲ੍ਹੀਆਂ। ਪਰ ਉਹ ਸਾਡੀ ਯੂਨੀਅਨ ਦੇ ਵਿੱਚ 3-4 ਹਜ਼ਾਰ ਬੰਦਾ ਜੇ ਸਾਰੇ ਜ਼ਿਲ੍ਹਿਆਂ ਦਾ ਲਾਈਏ ਤਾਂ ਉਹਦੇ ਵਿੱਚੋਂ ਸਭ ਤੋਂ ਸੀਨੀਅਰ ਸੀਗਾ, ਕਿਉਂਕਿ ਉਹ ਫਾਰਮੂਲੇ ਪੜ੍ਹਦਾ ਸੀ, ਅਸੀਂ ਦਵਾਈਆਂ ਪੜ੍ਹਦੇ ਸੀ। ਦਵਾਈਆਂ ਤੇ ਫਾਰਮੂਲਿਆਂ ਦੇ ਵਿੱਚ ਫਰਕ ਹੈ। ਅਸੀਂ ਦਵਾਈ ਸਿੱਖ ਲਈ ਵੀ ਫਲਾਣੀ ਦਵਾਈ ਫਲਾਣੇ ਤੇ ਉੱਤੇ ਲਾਉਣੀ ਹੈ। ਉਹ ਪੜ੍ਹਦਾ ਸੀ ਫਾਰਮੂਲੇ ਵੀ ਆਹ ਫਾਰਮੂਲਾ, ਇਹਦੇ ਵਿੱਚ ਆਹ ਚੀਜ਼ ਹੈ, ਇੱਥੇ ਕੰਮ ਕਰੂਗੀ। ਇਸ ਕਰਕੇ ਅਸੀਂ ਉਹਨੂੰ ਆਪਣੀ ਯੂਨੀਅਨ ਦਾ MD ਕਹਿੰਦੇ ਸੀ। ਉਹ ਬਹੁਤ ਹੀ ਦਿਲ ਵਾਲਾ ਬੰਦਾ ਸੀ ਤੇ ਜਿਹੜੀ ਪਾਰਟੀ 'ਚ ਖੜ੍ਹਿਆ ਉਸੇ 'ਚ ਹੀ ਖੜ੍ਹਾ ਰਿਹਾ। ਜਿਹੜੇ ਲੋਕਾਂ ਨਾਲ ਉਹ ਵਰਤਦਾ ਸੀ, ਉਹਨਾਂ ਨਾਲ ਹੀ ਵਰਤਦਾ ਰਿਹਾ। ਇਸ ਕਰਕੇ ਅਸੀਂ ਉਹਨੂੰ ਹੁਣ ਵੀ ਸਲਾਮ ਕਰਦੇ ਹਾਂ। ਜਿੰਨਾ ਚਿਰ ਅਸੀਂ ਜਿਉਂਦੇ ਰਵਾਂਗੇ, ਉਹਨਾਂ ਦੇ ਪਰਿਵਾਰ ਨਾਲ ਖੜ੍ਹ ਕੇ ਰਵਾਂਗੇ। ਪਰਿਵਾਰ ਕਿਹਾ ਜਿਹਾ ਵਰਤਦਾ ਉਹ ਪਰਿਵਾਰ 'ਤੇ ਡਿਪੈਂਡ ਕਰਦਾ, ਪਰ ਜਦੋਂ ਪਰਿਵਾਰ ਸਾਨੂੰ ਯਾਦ ਕਰੂਗਾ, ਅਸੀਂ ਉਹਨਾਂ ਦੇ ਦੁੱਖ 'ਚ ਵੀ ਸੁੱਖ 'ਚ ਵੀ ਆਵਾਂਗੇ। ਤੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਵੀ ਕਰਦੇ ਹਾਂ, ਜਿਵੇਂ ਤੁਸੀਂ ਸਾਈਂ ਦਾਸ ਨੂੰ ਡਿਕਲੇਅਰ ਕੀਤਾ ਸੀਗਾ ਉਹਦੇ ਨਾਂ 'ਤੇ, ਉਹਦੀ ਬੱਚੀ ਨੂੰ ਜਾਂ ਉਹਦੇ ਘਰ ਵਾਲੀ ਨੂੰ। ਚਲੋ ਜੇ ਸਾਈਂ ਦਾਸ ਵਗ ਗਿਆ, ਉਹ ਤੁਹਾਡਾ ਮਿੱਤਰ ਤਾਂ ਹੈਗਾ, ਤੁਹਾਡੇ ਪਿੰਡ ਦਾ ਬੰਦਾ ਤਾਂ ਹੈਗਾ, ਤੁਹਾਡੇ ਘਰ ਦਾ ਜੀ ਤਾਂ ਹੈਗਾ। ਇਸ ਕਰਕੇ ਹੁਣ ਤੁਸੀਂ ਸਾਰੇ ਉਹਦੀ ਸਪੋਰਟ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਵਿੱਤੀ ਸਹਾਇਤਾ ਵੀ ਦਿੱਤੀ ਅੱਜ ਯੂਨੀਅਨ ਵੱਲੋਂ?
ਉਹ ਬੋਲੋ, ਵਿੱਤੀ ਸਹਾਇਤਾ ਬੋਲੋ।
ਹਾਂ, ਸਾਡੀ ਜਥੇਬੰਦੀ 1982 ਤੋਂ ਚੱਲਦੀ ਹੈ। 1982 ਦੇ ਵਿੱਚ ਅਸੀਂ ਜਥੇਬੰਦੀ ਬਣਾਈ ਸੀ। 1987 ਦੇ ਵਿੱਚ ਅਸੀਂ ਇਹ ਗੌਰਮੈਂਟ ਤੋਂ ਰਜਿਸਟਰਡ ਕਰਾਈ। ਰਜਿਸਟਰਡ ਨੰਬਰ 67 ਹੈ। ਹੈੱਡ ਆਫਿਸ ਸਾਡਾ ਚੀਮਾ ਹੈ, ਚੀਮਾ ਮੰਡੀ। ਤੇ ਅਸੀਂ ਫੈਸਲਾ ਕੀਤਾ ਸੀਗਾ ਵੀ ਕਈ ਬੰਦੇ ਜਦੋਂ ਮਰ ਜਾਂਦੇ ਆ ਜਾਂ ਬਿਮਾਰ ਹੁੰਦੇ ਆ, ਕਈ ਬੰਦੇ ਸਾਡੇ ਤੋਂ ਬਿਮਾਰ ਹੁੰਦੇ ਹੋਏ ਸਹਾਇਤਾ ਲੈ ਲੈਂਦੇ ਆ, ਉਹਨਾਂ ਨੂੰ ਅਸੀਂ 50,000 ਰੁਪਏ ਤੱਕ, ਫਿਰ ਉਹਨਾਂ ਨੂੰ ਅਸੀਂ ਜੇ ਕੁਦਰਤੀ ਰੱਬ ਨਾ ਕਰੇ ਡੈਥ ਹੋ ਜਾਂਦੀ ਹੈ, ਫਿਰ ਨਹੀਂ ਦਿੰਦੇ। ਅਸੀਂ ਉਹਨਾਂ ਨੂੰ 50,000 ਰੁਪਏ ਤੱਕ ਮਦਦ ਦਿੰਦੇ ਆ। ਕੋਈ ਪਹਿਲਾਂ ਲੈਣਾ ਚਾਹੇ ਜਾਂ ਕਿਸੇ ਦੀ ਡੈਥ ਹੋ ਗਈ, ਉਹ ਅਸੀਂ ਦੇਣੀ ਓ ਦੇਣੀ ਹੈ। ਤੇ ਕਈ ਬੰਦਿਆਂ ਨੂੰ ਅਸੀਂ ਮਤਲਬ ਪਹਿਲਾਂ ਵੀ ਮਦਦ ਦੇਤੀ, ਮਗਰੋਂ ਪੰਚਾਇਤ ਨੇ, ਉਸ ਪਿੰਡ ਦੀ ਪੰਚਾਇਤ ਨੇ ਕਹਿਤਾ ਵੀ ਇਹਨਾਂ ਦੀ ਮਾਲੀ ਹਾਲਤ ਬਹੁਤ ਮਾੜੀ ਹੈ, ਅਸੀਂ 50,000 ਰੁਪਈਆ ਉੱਥੇ ਵੀ ਦੇ ਕੇ ਆਉਂਦੇ ਹਾਂ। ਅਸੀਂ ਹਰੇਕ ਜਿੱਥੇ ਕਿਸੇ ਦੀ ਡੈਥ ਹੁੰਦੀ ਹੈ, ਉੱਥੇ 50,000 ਰੁਪਈਆ ਦਿੰਦੇ ਹਾਂ। ਊਂ ਵੀ ਜੇ ਕੋਈ ਬੰਦਾ ਬਿਮਾਰ ਹੁੰਦਾ, ਜਿੰਨਾ ਕੁ ਅਸੀਂ ਜਾਣਦੇ ਹਾਂ ਉਹ ਦਿੰਦੇ ਹਾਂ। ਜਿੰਨਾ ਕੁ ਕਿਤੇ ਦਾਖਲ ਹੁੰਦਾ, 20-30 ਹਜ਼ਾਰ ਰੁਪਏ ਦੀ ਅਸੀਂ ਉਹਦੀ ਉਸ ਤਰ੍ਹਾਂ ਵੀ ਨਿੱਜੀ ਮਦਦ ਕਰਦੇ ਹਾਂ। ਇਹ ਸਾਡੀ ਜਥੇਬੰਦੀ ਦਾ ਫੈਸਲਾ ਹੈ। ਜਿੰਨਾ ਚਿਰ ਅਸੀਂ ਜਿਉਂਦੇ ਰਹਾਂਗੇ, ਅਸੀਂ ਲੀਡਰ ਹਾਂ, ਓਨਾ ਚਿਰ ਇਹਨੂੰ ਚਲਾ ਕੇ ਰੱਖਾਂਗੇ। ਜਦੋਂ ਡੈਥ ਹੋ ਗਈ ਸਾਡੀ ਵੀ, ਫਿਰ ਕੋਈ ਚਲਾਵੇ ਜਾਂ ਨਾ ਚਲਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।